ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਦੇਖ ਰਹੇ ਹੋ ਜੀ ਬਾਬਾ ਰੋਡ ਪੀੜ ਕਲੱਬ ਗਾਂਧੀਆਂ, ਜਿੱਥੇ ਕਬੱਡੀ ਦਾ ਫਾਈਨਲ ਮੈਚ ਹੋਣ ਜਾ ਰਿਹਾ। ਖਿਡਾਰੀ ਦੇ ਸੱਟ ਲੱਗਣ ਕਾਰਨ ਕਾਫੀ ਫਾਈਨਲ ਮੈਚ ਲੇਟ ਹੋ ਗਿਆ।
ਸਾਡੇ ਵੀਰ ਸੁਰਜਣ ਸਿੰਘ ਜੀ
ਔਰ ਲਾਈਟ ਵੀ ਕਾਫੀ ਘੱਟ ਹੋ ਗਈ ਹੈ।
ਭਰਾ ਨੇ ਸਾਡੇ। ਇਹ ਪ੍ਰਸ਼ਾਸਨ ਵਾਲੇ ਵੀਰਾਂ ਨਾਲ ਅਕਸਰ ਵੱਡੇ ਖੇਡ ਮੇਲਿਆਂ ਤੇ, ਅਕਸਰ ਕਬੱਡੀ ਕੱਪਾਂ, ਛਿੰਝਾਂ ਮੇਲਿਆਂ ਤੇ ਮਿਲਦੇ ਰਹੀਦਾ ਹੈ। ਇਹ ਭਰਾ ਨੇ ਸਾਡੇ ਜਿੰਦ ਨੇ, ਜਿਨ੍ਹਾਂ ਦੇ ਕਰਕੇ ਅਕਸਰ ਹੀ ਖੇਡ ਗਰਾਊਂਡਾਂ ਦੇ ਵਿੱਚ ਅਨੁਸ਼ਾਸਨ ਕਾਇਮ ਹੁੰਦਾ, ਡਿਸਪਲਿਨ ਕਾਇਮ ਹੁੰਦੇ ਆ। ਇਹਨਾਂ ਦੀਆਂ ਵੱਡੀਆਂ ਡਿਊਟੀਆਂ ਆਪਣੇ ਨਗਰ ਦੇ ਵਿੱਚ ਬਹੁਤ ਵੱਡਾ ਖੇਡ।
ਲੋ ਜੀ, ਫਿਰ ਪਹਿਲੀ ਰੇਡ ਪੈਣ ਜਾ ਰਹੀ ਆ।
ਔਰ ਸਾਡਾ ਕੁਲਦੀਪ ਸਿੰਘ ਬਿੱਲਾ। ਲਓ ਸਾਹਮਣੇ ਪਹਿਲੀ ਰੇਡ ਪਾਉਣ ਵਾਸਤੇ ਇਧਰ ਦੇਖਾਂਗੇ ਮੇਰੇ ਪੰਜਾਬੀ ਵੀਰੋ, ਇਹ ਘੋੜਾ ਘੋੜਾ ਤੁਗਲਵਾਲ ਦੀ ਧਰਤੀ ਦਾ। ਡੇਢ ਅੰਕ ਕਿਹੜੇ ਪਾਸੇ ਜੁੜਦਾ ਹੈ? ਜੇਕਰ ਜਾਫੀ ਜੱਫਾ ਲਾਵੇ ਜਾਂ ਰੇਡਰ ਪਿੱਛੇ ਮੁੜਦਾ, ਹੱਥ ਘੁੱਟ ਕੇ ਫੜ ਲੈ ਸੱਜਣਾ ਵੇ, ਅੱਜ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ ਚੋਂ ਗਏ ਕਿ ਵਿਛੜ ਰੂਹਾਂ ਦੇ ਹਾਣੀ, ਇਹ ਦਰਦ ਵਿਛੋੜਿਆਂ ਦੇ ਸਾਥੋਂ ਜਾਣੇ ਨਹੀਂ ਸਹੇਲੇ, ਕਦੇ ਹੋਣ ਮੁਕੱਦਰਾਂ ਨਾਲ ਸੋਹਣਿਆ ਵਿਛੜ ਗਿਆਂ ਦੇ ਮੇਲੇ। ਜੱਗ ਜਿਉਂਦਿਆਂ ਦੇ ਮੇਲੇ ਆ, ਹੱਸਦਿਆਂ ਦੇ ਘਰ ਵਸਦੇ ਆ। ਪਹਿਲਾ ਡੇਢ ਉਧਰਲੇ ਪਾਸੇ ਜੀ। ਅੱਡੀਆਂ ਨਾਲ ਪਤਾਸੇ ਪਾਈਏ ਰੇਡਾਂ ਹੋਏ ਤੇ ਪਾਈਏ ਰੇਡਾਂ ਇੱਕ ਠੋਕ ਕੇ। ਲਓ ਸਾਹਮਣੇ ਘੋੜੇ ਦੀ ਰੇਡ ਪਈ ਆ ਤੁਗਲਵਾਲ ਦੀ ਧਰਤੀ ਦਾ। ਕਵਿਸ਼ਰੀ ਦੇ ਬਾਬੇ ਬੁੱਢ ਜੋਗਾ ਸੇ ਜੋਗੀ ਦੀਆਂ ਗੱਲਾਂ ਹੋਈਆਂ। ਘੋੜਿਆ ਹੁਣ ਭੱਜਣਾ ਪੈਣਾ ਵੀਰਾ। ਆ ਸੋਹਣਿਆ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਮੁੱਕ ਜਾਣੀ ਜ਼ਿੰਦਗੀ ਚੋਂ ਝਗੜੇ ਝਮੇਲੇ। ਆ ਘੋੜਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਜੱਗ ਜਿਉਂਦਿਆਂ ਦੇ ਮੇਲੇ। ਘੋੜਿਆ ਭੱਜ, ਘੋੜਿਆ, ਘੋੜਿਆ ਭੱਜ, ਘੋੜਿਆ ਭੱਜ, ਘੋੜਿਆ। ਆਇਓ ਮੇਰਾ ਰੱਬਾ, ਘੋੜੇ ਤੇ ਕਾਠੀ ਪਾਤੀ ਫਰਮਾਨ ਅਲੀ ਭਗਵਾਨਪੁਰ ਨੇ, ਇਹ ਘੋੜੇ ਤੇ ਕਾਠੀ ਪਾਈ ਹੈ। ਪਾਣੀ ਪਾਣੀ, ਓਏ ਹੋ ਪਾਣੀ ਪਾਣੀ ਹੋ ਗਈ ਮਿੱਤਰਾ, ਸਾਰੇ ਪਾਸੇ ਅੱਜ ਮੱਚ ਗਈ ਦੁਹਾਈ। ਇਹ ਸਾਡੇ ਪਾਣੀ ਜ਼ਰੂਰ ਗਰਾਊਂਡ ਦੇ ਵਿੱਚ ਪੁੱਜਦਾ ਕਰੀਏ ਸੁੱਜਣ ਸਿਆ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਫਰਮਾਨ ਅਲੀ, ਇਹ ਸ਼ਕਰਪੁਰੀਆ ਗੁੱਜਰਾਂ ਦੇ ਲਾਣੇ ਨੂੰ ਬਿਲੋਂਗ ਕਰਦਾ। ਅੱਲਾਹੂ ਦਾ ਆਵਾਜ਼ਾ ਆਵੇ ਕਿੱਲੀ ਨੀ ਫਕੀਰ ਦੀ ਵਿੱਚੋਂ। ਇੱਕ ਪਾਸੇ ਦੇਖਾਂਗੇ ਸਾਡਾ ਆਦੇਸ਼ ਲੱਗਿਆ ਹੋਇਆ, ਆਦੇਸ਼ ਹੋ ਤਗੜਾ ਭਰਾ ਮੇਰਾ। ਇਹ ਹੁਣ ਦੇਖਾਂਗੇ ਆਹ ਟੱਕਰ ਇੱਕੋ ਜੀ, ਆਹ ਟੱਕਰ ਬਰਾਬਰ ਦੀ। ਇਹ ਵਾਹ, ਉਹ ਵਾਹ, ਸੋਹਣਿਆ ਆਦੇਸ਼, ਬਹੁਤ ਵਧੀਆ ਮਾਲਾ ਸਾਡੀ ਖੇਡ ਕਬੱਡੀ ਦਾ। ਆਦੇਸ਼ ਵੱਡੀਆਂ ਆਸਾਂ ਸੋਹਣਿਆ ਤੇਰੇ ਤੇ, ਵਾਹ ਕਿਹੜਾ ਤੇਰਾ ਦੇਸ਼ ਸੋਹਣਿਆ, ਨਾਮ ਤੇਰਾ ਆਦੇਸ਼ ਸੋਹਣਿਆ, ਕਬੱਡੀ ਵਾਲਾ ਭੇਸ ਸੋਹਣਿਆ। ਤੇਰੇ ਤੋਂ ਵੱਡੀਆਂ ਆਸਾਂ ਨੇ, ਇਹ ਰੱਬ ਅੱਗੇ ਅਰਦਾਸਾਂ ਨੇ, ਇਹ ਰੱਬ ਅੱਗੇ ਅਰਦਾਸਾਂ ਨੇ। ਲਓ ਸਾਹਮਣੇ ਸ਼ਕਰਪੁਰੀਏ ਦੀ ਰੇਡ ਨੂੰ ਠੋਕਣ ਵਾਲਾ, ਜੱਫਾ ਲਾਉਣ ਵਾਲਾ ਵੀਰ ਆਦੇਸ਼ ਸਾਡਾ।
ਬਾਬਾ ਰੋਡ ਪੀੜ ਕਲੱਬ ਬਹੁਤ ਵਧੀਆ ਕਬੱਡੀ ਖੇਡੀ ਜਾ ਰਹੀ ਹੈ, ਫਾਈਨਲ ਮੈਚ ਜੋ ਤੁਸੀਂ ਦੇਖ ਰਹੇ ਹੋ।
ਇਧਰ ਦੀਪ ਠਾਕਰ ਵਾਲੀਆ ਆ ਵੀ ਮੱਲ ਚੋਟੀ ਦਾ ਯਾਰੋ, ਫੜਨੇ ਔਖੇ ਆ ਉੱਡਣੇ ਸੱਪ ਸ਼ੇਰ ਦਾ, ਨੱਕ ਸਹੇ ਦਾ ਲੱਕ, ਕਬੂਤਰ ਚੀਨੇ। ਉਧਰ ਗੁੱਜਰ ਵੇਰ ਗਿਆ, ਆਓ ਗੁੱਜਰ ਵੇਰ ਗਿਆ, ਆਓ ਗੁੱਜਰ ਵੇਰ ਗਿਆ, ਆਓ ਗੁੱਜਰ ਵੇਰ ਗਿਆ।
ਹਾਏ ਹੋ ਮੇਰੇ ਰੱਬਾ, ਇਹਦਾ ਵਿੱਚ ਗਰਾਊਂਡਾਂ ਖੌਫ ਦਾ, ਜਿੱਦਾਂ ਦੁਨੀਆ ਡਰੇ ਕਰੋਨੇ ਤੋਂ।
ਲਓ।
ਐਨ ਕਹਿੰਦੇ ਗੱਭਰੂ ਜੱਫੇ ਲਾਉਂਦੇ, ਜੱਫੇ ਲਾਉਂਦਾ, ਇੱਕ ਰੇਡਾਂ ਪਾਉਂਦਾ। ਲੱਕੀ ਭਾਮ ਵਾਲਾ ਕਬੱਡੀ ਪਾਉਣ ਵਾਸਤੇ ਵੱਧ ਗਿਆ। ਭਾਮ ਪਿੰਡ ਦਾ ਲੱਕੀ, ਦਿਲ 'ਚ ਵਸਾ ਕੇ ਕਿੱਦਾਂ ਦਿਲੋਂ ਕੱਢ ਜਾਈਦਾ, ਲੱਗੂ ਪਤਾ ਹੁੰਦਾ ਕੀ ਆ ਸੇਕ ਬੇਵਫਾਈ ਦਾ। ਜਦੋਂ ਖੁਦ ਨਾਲ ਬੀਤੀ ਸਾਬ ਬੁੱਟਰਾ, ਜੀਏਗਾ ਫਿਰ ਮਰ ਮਰ ਕੇ, ਜਦੋਂ ਅੱਖੀਆਂ ਦੇ ਦਿਸੇ ਨਾ ਵੇ ਸਾਹਮਣੇ ਰੋਏਗਾ ਚੇਤੇ ਕਰ ਕਰਕੇ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਖੇਡ ਗਰਾਊਂਡ ਵਿੱਚ ਸੂਰਜ, ਸੂਰਜਰਾ ਉਧਰਲਾ ਡੁੱਬ ਗਿਆ ਚੰਦਰਿਆ, ਆਹ ਸਾਡੇ ਵਾਲਾ ਚੜਿਆ, ਆਹ ਸਾਡੇ ਵਾਲਾ ਚੜਿਆ। ਆਹ ਸੂਰਜ ਦੀ ਰੇਡ ਇੱਕ ਪਾਸੇ, ਆ ਦੇਸ਼, ਆ ਦੇਸ਼, ਆ ਦੇਸ਼, ਆ ਦੇਸ਼। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਐਨ ਸਿੱਖੀ ਸਾਂਭੀ ਹੋਈ ਆ ਦੇਸ਼ ਨੇ। ਬਹੁਤ ਵਧੀਆ ਖਿਡਾਰੀ ਹੈ, ਵਧੀਆ ਪ੍ਰਬੰਧ, ਬਹੁਤ ਸੋਹਣਾ ਮੇਲਾ ਹੈ। ਅੱਗੇ ਬਣ ਕੇ ਆਵਾਜ਼ ਹੁਣ ਹਟ ਗਈ ਯਾਰ, ਮਾੜੇ ਮਾੜੇ ਪਾਸੇ ਹੀ ਅੱਗੇ ਨਹੀਂ ਆਉਂਦੀ ਮੈਨੂੰ ਹੁਣ ਹਟ ਗਈ। ਬਹੁਤ ਵਧੀਆ ਵੀਰੇ, ਸਾਊਂਡ ਦੀ ਥੋੜੀ ਜਿਹੀ ਇਸ ਵਾਰੀ ਪ੍ਰੋਬਲਮ ਹੈ। ਲੱਕੀ ਭਾਮ ਦਾ ਆ ਜਾਊਗਾ, ਆ ਜਾਂਦਾ ਲੱਕੀ, ਜਾਂਦਾ ਲੱਕੀ। ਆ ਲੱਕੀ ਪਿੰਡ ਭਾਮ ਦਾ, ਇਹਦੀਆਂ ਰੇਡਾਂ ਨੂੰ ਯਾਰੋ ਕਿਹੜਾ ਨਹੀਂ ਉਹ ਜਾਣਦਾ। ਆਹ ਜਾਂਦਾ ਲੱਕੀ ਭਾਮ ਦਾ, ਬਹੁਤ ਵਧੀਆ। ਲਓ ਇਧਰਲੇ ਪਾਸੇ ਆ ਜੱਫਾ ਲੱਗ ਗਿਆ ਤੇ ਹੁਣ ਟੱਕਰ ਬਰਾਬਰ ਜਿਹਦੀ ਐਨ ਕਹਿੰਦੇ ਚੱਲਦੀ ਆ। ਬਹੁਤ ਵਧੀਆ ਮੁਕਾਬਲਾ। ਤੇ ਭਰਾਵਾ ਸੀਟੀ ਤੇ ਵੱਜਦੀ ਹੈ ਸੀਟੀ ਮਿੱਤਰਾਂ ਦੀ, ਸੁਣ ਅੜੀਏ ਕੰਨ ਲਾ ਕੇ। ਫਿਰ ਮੇਰਾ ਮੈਂ ਕਹਿੰਦਾ ਇਧਰਲੇ ਪਾਸੇ ਵੇਖੀਏ ਵਜਾ ਕੇ ਪਹਿਲਾਂ ਆਪਾਂ। ਲਓ ਸਾਹਮਣੇ ਦੀਪ ਠੱਕਰਵਾਲ ਦੀ ਧਰਤੀ ਦਾ ਇਹ ਨਾਮ ਦੀਪ, ਪਿੰਡ ਠੱਕਰਵਾਲ, ਰੇਡ ਪਾਉਂਦਾ, ਰੇਡ ਪਾਉਂਦਾ ਇਹ ਕਮਾਲ। ਸਾਹਮਣੇ ਦੇਖਾਂਗੇ।
ਪੰਜ ਪੰਜ।
ਲਓ ਦੀਪ ਠੱਕਰਵਾਲੀਆ, ਆ ਦੀਪ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਦੀਪ। ਉਹ ਚੰਦਰਿਆ ਵੇਖੀ ਕੀ ਬਣ ਗਿਆ ਤੇ ਸਾਰੇ ਪਾਸੇ ਰਾਹ ਕਰਤੇ ਵੇ ਬੰਦ ਸੋਹਣਿਆ, ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ। ਕਾਹਤੋਂ ਕਰ ਗਈ ਗੁੱਸਾ ਨਹੀਂ ਵੱਖੀ ਵਿੱਚ ਵੱਜੇ ਹੁਰੇ ਦਾ, ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਫਰਮਾਨ ਦੀ ਕਬੱਡੀ ਪਈ ਹੈ। ਆ ਮੁੰਡਾ ਇਹਨੇ ਪਹਿਲੀ ਪਾਈ ਲਵ ਹੈ, ਇਹ ਲਵ ਹੈ, ਇਹ ਝੰਡੇ ਲਬਾਣੇ ਵਾਲਾ, ਝੰਡੇ ਲਬਾਣੇ ਵਾਲਾ ਲਵ। ਇਹ ਦੇਖੀ ਬਚ ਕੇ ਮੋੜ ਤੋਂ। ਰਮਨ ਜੀ ਨੰਬਰ ਦੋਹੇ ਪਾਸੇ ਬਾਹਾਂ ਖੜੀਆਂ ਭਰਾਵਾ, ਉਂਗਲ ਉਧਰ ਵੀ ਖੜੀ ਆ। ਚੰਮ ਵੇ ਸੱਜਣਾ, ਕੰਧੇ ਤੇ ਆਇਆ ਕੰਮ ਵੇ ਸੱਜਣਾ, ਵੇਖ ਉਧਰ ਦਾ ਚੰਮ ਵੇ ਸੱਜਣਾ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਗੋਲੂ ਬਜ਼ਾਰੀ ਪਿੰਡ ਵਾਲਾ, ਚੱਕ ਸ਼ਰੀਫ ਦੀ ਧਰਤੀ ਦਾ, ਸੂਰਜ ਦਾ ਯਾਰ, ਸੂਰਜ ਦਾ ਯਾਰ ਗੋਲੂ ਭੱਜਣਾ ਸੋਹਣਿਆ। ਜੇ ਆਹ ਨੰਬਰ ਨਾ ਲਿਆ ਤੇ ਗੱਲ ਮੁਸ਼ਕਲ, ਗੱਲ ਮੁਸ਼ਕਲ। ਆਹ ਆਉਂਦਾ ਗੋਲੂ, ਵਾਹ ਵਾਹ ਗੋਲੂ, ਓ ਗੋਲੂ, ਐ ਹੱਲਾ ਬੋਲੂ, ਐ ਹੱਲਾ ਬੋਲੂ। ਇੱਧਰ ਫਰਮਾਨ, ਫਰਮਾਨ ਆ ਗਿਆ ਭਗਵਾਨ ਪ੍ਰਿਆ, ਫਰਮਾਨ ਨੂੰ ਕੌਣ ਡੱਕਦਾ?